ਬਿਲਕੁਲ ਮਾਨਯਮ ਸੀਐਮ ਪੰਜਾਬ ਅਤੇ ਮਾਨਯਮ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ੇਟ ਤਨਪਨ ਪੁਲਿਸ ਨੂੰ ਜੁਰਮ ਦੇ ਖਿਲਾਫ ਜਿਹੜੀ ਲੜਾਈ ਉਹਦੇ ਵਿੱਚ ਅਜੇ ਇੱਕ ਹੋਰ ਵੱਡੀ ਜਿਹੜੀ ਸਫਲਤਾ ਮਿਲੀ ਹੈਗੀ ਹੈ ਜਿਹਦੇ ਵਿੱਚ ਅਸੀਂ ਤਿੰਨ ਜਿਹੜੇ ਹੈਗੇ ਕ੍ਰਿਮੀਨਲਸ ਉਹਨਾਂ ਨੂੰ ਅਰੈਸਟ ਕੀਤਾ ਹੈ ਸਾਡੀ ਜਿਹੜੀ ਸੀਐਸਟਾਪ ਦੀ ਪਾਰਟੀ ਸੀ ਉਹ ਇੱਕ ਸਪੈਸ਼ਲ ਜਿਹੜੀ ਚੈਕਿੰਗ ਕਰ ਰਹੀ ਸੀ ਤੇ ਚੈਕਿੰਗ ਦੌਰਾਨ ਕੋਈ ਮੋਟਰਸਾਈਕਲ ਤੇ ਤਿੰਨ ਜਿਹੜੇ ਨੌਜਵਾਨ ਉਹ ਐਨੇ ਸ਼ੱਕੀ ਹਾਲਾਤ ਨੂੰ ਦੇਖਦੇ ਹੋਏ ਇਹਨਾਂ ਨੂੰ ਰੋਕ ਕੇ ਚੈੱਕ ਕੀਤਾ ਗਿਆ ਹੈਗਾ ਤੇ ਉਹਨਾਂ ਨੇ ਜਿਹੜੀ شناخت ਹੋਈ ਹੈ ਉਹਨਾਂ ਨੇ ਆਪਣਾ ਨਾਂ ਦੱਸਿਆ ਹੈਗਾ ਬਲਜਿੰਦਰ ਸਿੰਘ ਉਰਫ ਅਭੀ ਪੁੱਤਰ ਦਿਲਬਖ ਸਿੰਘ ਵਾਸੀ ਪਿੰਡ ਜੋਲਟਾਈ ਵਾਲਾ ਪ੍ਰਿੰਸਪਾਲ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਕਲੇਰ थाना ਸਦਰਤਨਤਨ ਅਤੇ ਅਰਸ਼ਵੀਰ ਸਿੰਘ ਪੁੱਤਰ ਮੇਜਰ ਸਿੰਘ ਵਾਸੀ ਕਲੇਰ ਸਦਰਤਨਦਾ ਇਹਨਾਂ ਦੀ ਜਦੋਂ ਜਦੋਂ ਇਹਨਾਂ ਦੀ ਸਰਚ ਕੀਤੀ ਗਈ ਉਹ ਤੇ ਇਹਨਾਂ ਕੋਲੋਂ ਜਿਹੜੇ 2 32 ਬੋਰ ਦੇ ਸਟਾਰਮਾਰਕ ਜਿਹੜੇ ਦੇਸੀ ਕੱਟੇ ਐ ਪਿਸਟਲਸ ਉਹ ਜਿਹੜੇ ਰਿਕਵਰ ਹੋਏ ਹਨ ਉਹਨਾਂ ਦੇ ਨਾਲ ਜਿਹੜੀ 2 ਮੈਗਜ਼ੀਨ ਹੈਗੀ ਐ ਤੇ ਜਿਹੜੇ 7 ਰੌਂਦ ਜਿਹੜੇ जिंदा ਰੌਂਦ ਐ ਉਹ ਰਿਕਵਰ ਹੋਏ ਹਨ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਤਿੰਨੋਂ ਜਿਹੜੇ ਇਕੱਠੇ ਹੋ ਕੇ ਆ ਇਹਨਾਂ ਨੂੰ ਟਾਸਕ ਦਿੱਤਾ ਗਿਆ ਸੀ ਕਿ ਅਸੀਂ ਕੋਈ ਇਲਾਕੇ ਦੇ ਵਿੱਚ ਵਾਰਦਾਤ ਕਰਨੀ ਹੈਗੀ ਜਿਹੜੀ ਟਾਰਗੇਟਡ ਕਿਲਿੰਗ ਕਰਨੀ ਹੈਗੀ ਐ ਤੇ ਉਹਦੇ ਲਈ ਇਹਨਾਂ ਨੂੰ ਅਸਲੇ ਦੀ ਲੋੜ ਸੀ ਤੇ ਇਹ ਇਹ ਬੇਸਿਕਲੀ ਸਾਰੇ ਤਿੰਨੋਂ ਰਲ ਕੇ ਜਿਹੜੇ Madhya Pradesh ਜਿਹੜੇ ਗਏ ਹੈ ਖੰਡਵਾ ਖੰਡਵਾ ਜਾ ਕੇ ਇਹਨਾਂ ਦਾ ਕਿਸਾਨ ਨਾਲ ਕੰਟੈਕਟ ਹੋਇਆ ਉੱਧਰ ਤੇ ਉੱਧਰ ਉਹ ਇਹਨਾਂ ਨੇ ਜਿਹੜੇ ਵੈਪਨਸ ਹੈ ਦੋ ਵੈਪਨਸ ਲਏ ਨੇ ਤੇ ਇਹ ਵਾਪਸ ਆਏ ਸਿਗੇ ਇੱਥੇ ਤੇ ਹੁਣ ਜਿਹੜੀ ਇਹ ਗਾਹਾਂ ਇਹ ਵੈਪਨ ਸਪਲਾਈ ਕਰਕੇ ਕੋਈ ਇੱਕ ਵੱਡੀ ਵਾਰਦਾਤ ਜਿਹੜੀ ਟਾਰਗੇਟਡ ਕਿਲਿੰਗ ਦੀ ਕਰਨ ਵਾਲੇ ਸੀ ਜਿਹ ਤਨ ਤਨ ਪੁਲਿਸ ਜਿਹੜਾ ਮੁਸਤੈਦੀ ਤੇ ਕੰਮ ਕਰਦੇ ਹੋਏ ਆ ਜਿਹੜੀ ਅਨਸੁਖਾਵੀ ਘਟਨਾ ਹੈਗੀ ਹੈ ਉਹਨੂੰ ਜਿਹੜਾ ਵਾਪਰਨ ਤੋਂ ਜਿਹੜਾ ਉਹਨੂੰ ਰੋਕਿਆ ਹੈਗਾ ਅ ਇਹਦੇ ਇਲਾਵਾ ਇੱਕ ਹੋਰ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਇਹ ਜਿਹੜੇ ਦੋਸ਼ੀ ਹੈਗੇ ਆ ਮੁਢਲੀ ਪੁਸ਼ਕਿਸ਼ਤਾ ਸਾਹਮਣੇ ਇਹ ਹੈ ਕਿ ਆਪਣੇ ਤਰਨਤਨ ਜ਼ਿਲ੍ਹੇ 'ਚ ਕੁਝ ਫਾਇਰਿੰਗ ਦੇ ਇਨਸੀਡੈਂਟਸ ਹੋਏ ਆ ਉਹਦੇ ਵਿੱਚ ਜਿਹੜੇ ਐਬਸਕਾਂਡਰਸ ਹੈਗੇ ਆ ਉਹਨਾਂ ਨੂੰ ਵੀ ਇਹਨਾਂ ਨੇ ਜਿਹੜੀ ਫਹਿਰ ਦਿੱਤੀ ਹੈ ਤੇ ਸਾਨੂੰ ਲੱਗਦਾ ਇਹਨਾਂ ਦੀ ਜਿਹੜੇ ਤਾਰ ਹੈਗੇ ਆ ਫੋਰਨ ਬੇਸ ਜਿਹੜੇ ਕ੍ਰਿਮੀਨਲਸ ਹੈ ਉਹਨਾਂ ਨਾਲ ਵੀ ਜੁੜ ਰਹੇ ਹੈਗੇ ਆ ਪਰਚਾ ਅਸੀਂ ਡਿਟੇਲ 'ਚ ਜਿਹੜਾ ਪਰਚਾ ਨੰਬਰ 112 ਅ ਅੱਜ ਦੇ ਦਿਨ 29 ਤਰੀਕ ਨੂੰ ਜਿਹੜਾ ਦਰਜ ਹੋਇਆ 3032 3172 ਭਾਰਤੀ ਨੈਸ਼ਨਲ ਸਨਹਿਤਾ ਜਿਹੜਾ ਅਤੇ ਆਮ ਸੈਕਟ ਦੇ ਵਿੱਚ ਜਿਹੜਾ ਸਦਵਤਨ ਤਰਨ ਥਾਣੇ 'ਚ ਦਰਜ ਕਰ ਲਿਆ ਗਿਆ ਹੈ ਤੇ ਦੀ ਦੁਕਾਈ ਨਾਲ ਅਸੀਂ ਤਫਤੀਸ਼ ਕਰ ਰਹੇ ਹਾਂ ਡਿਟੇਲ 'ਚ ਜਿਹੜਾ ਬੈਕਵਰਡ ਲਿੰਕ ਤੇ ਫਾਰਵਰਡ ਲਿੰਕ ਉੱਤੇ ਕੰਮ ਕੀਤਾ ਜਾਊਗਾ ਕਿ ਕਿੱਥੋਂ ਲੈ ਕੇ ਆਏ ਹੈਗੇ ਤੇ ਅਗਾਹਾਂ ਅੱਗੇ ਕਿੱਥੇ ਸਪਲਾਈ ਕਰਨੀ ਸੀ ਅਤੇ ਜਿਹੜਾ ਦੁਕਾਈ ਨੂੰ ਇਹਨੂੰ ਜਿਹੜਾ ਪੂਰਾ ਸਹੀ ਜਿਹੜਾ ਰਿਜ਼ਲਟ ਹੈ ਉਹਦੇ ਤੱਕ ਦੀ ਤਫ਼ਤੀਸ਼ ਨੂੰ ਲੈ ਕੇ ਚਾਹੁੰਦਾ ਇੱਕ ਦਿਨ ਅੱਤਰਿੰਗ ਦੀ ਗੱਲ ਜਿਹੜੀ ਤੁਸੀਂ ਸਰ ਕਹਿ ਰਹੇ ਹੋ ਕਿਸ ਨੂੰ ਹੋਵੈ ਆਇਡੈਂਟੀਫਾਈਡ ਕਿਹਨੂੰ ਇਹਨਾਂ ਨੇ ਕਰਨਾ ਸੀ ਇਹਦੀ ਫਰੋਤੀ ਕੇਸ ਦੇ ਵਿੱਚ ਇਨਵੋਲਵਮੈਂਟ ਇਹ ਇਹਨਾਂ ਦੀ ਕੋਈ ਮੁੱਢਲੀ ਤਫ਼ਤੀਸ਼ ਹੀ ਆ ਜਾਈ ਕੋਈ ਪਰਸਨਲ ਐਨਿਮੀਟੀ ਨੂੰ ਲੈ ਕੇ ਇਹਨਾਂ ਦਾ ਇਹ ਪਲਾਨ ਸੀਗਾ ਕਿ ਕਹਾ ਕਿਸੇ ਨੇ ਇਹਨਾਂ ਨੇ ਵੈਪਨ ਦੇਣਾ ਸੀ ਤੇ ਕਹਾ ਕਿਸੇ ਨੇ ਜਿਹੜਾ ਕਰਨਾ ਸੀਗਾ ਤੇ ਉਹਦੇ ਮੁਤਾਬਕ ਕੀਤੀ ਸੀ ਤੱਥ ਤੋਂ ਨਾ ਇਹਨਾਂ ਕਰਕੇ ਹੀ ਜਿਹੜੇ ਆਪਾਂ ਤੱਥ ਲਿਆ ਸਕਦੇ ਹਨ ਵਿਦੇਸ਼ ਚ ਬੈਠੇ ਜਾਵੇਂ ਜਾਂ ਕਿਸ ਤਰ੍ਹਾਂ ਦੇ ਰਹੇ ਉਹਨਾਂ ਨਾਲ ਕੋਈ ਸੰਬੰਧ ਇਹਨਾਂ ਦਾ ਨਹੀਂ ਹੈ ਬਿਲਕੁਲ ਇਸ ਗੱਲ ਤੋਂ ਨਾ ਨਹੀਂ ਕੀਤਾ ਜਾ ਸਕਦਾ ਕਿਉਂਕਿ ਮੈਂ ਜਿਵੇਂ ਪਹਿਲੇ ਹੀ ਕਿਹਾ ਕਿ ਜਿਹੜੇ ਕੁਝ ਇਲਾਕੇ ਚ ਜਿਹੜੇ ਫਾਇਰਿੰਗ ਕਰਕੇ ਗਏ ਹੈ ਜਿਹੜੇ ਜਿਨ੍ਹਾਂ ਦੇ ਤਾਰ ਆਲਰੇਡੀ ਫੋਰਨ ਕ੍ਰਾਈਮਨਲਸ ਨਾਲ ਜਿਹੜੇ ਜੁੜਦੇ ਹੈਗੇ ਆ ਤੇ ਉਹੀ ਕ੍ਰਾਈਮਨਲਸ ਨੂੰ ਇਹਨਾਂ ਨੇ ਸ਼ਹਿ ਵੀ ਦਿੱਤੀ ਹੈਗੀ ਹੈ ਤੇ ਇਹ ਗੱਲ ਤੋਂ ਕਿਤੇ ਨਾ ਕਿਤੇ ਲਿੰਕ ਜੁੜਦਾ ਹੀ ਹੈਗਾ ਹੈ ਕਿ ਜਿਹੜੇ ਫੋਰਨ ਬੇਸਡ ਕ੍ਰਿਮੀਨਲਸ ਨਾਲ ਇਹਦੇ ਤਾਲੁਕਾਅ ਹੈਗੇ। ਅਰਵੀ ਸਰੰਦੇ ਦੇ ਮਾਮਲੇ ਦਰਜ ਇਹਨਾਂ ਤੋਂ। ਆ ਬਿਲਕੁਲ ਇਹਨਾਂ ਤੋਂ ਜਿਹੜਾ ਪ੍ਰਿੰਸੀਪਲ ਹੈਗਾ ਹੈ ਉਹਦੇ ਉੱਤੇ ਇੱਕ ਜਿਹੜਾ ਸਨੇਚਿੰਗ ਦਾ ਮੁਕਦਮਾ ਦਰਜ ਹੈ ਤੇ ਉਹਦੇ ਵਿੱਚ ਇਹ ਬੇਲ ਤੇ ਬਾਹਰ ਆਇਆ ਸੀ। ਤੇ ਕੁਝ ਫਾਈਨੈਂਸ਼ੀਅਲ ट्रांजैक्शन ਨਹੀਂ ਹੋਈ। ਇਹ ਦੇਖਦੇ ਨਾ। ਵਿਦੇਸ਼ ਤੇ ਨਾਲ ਕੋਈ ਫਾਈਨੈਂਸ਼ੀਅਲ ट्रांजैक्शन ਨਹੀਂ ਹੈ।